Hello all of you, I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੇ ਆਪਣਾ ਟੌਪਿਕ, ਅੱਜ ਦੇ ਆਪਣੇ ਨੋਟਸ ਸੰਬੰਧਿਤ ਹੈ ਜੀ ਪੰਜਾਬੀ ਸਬਜੈਕਟ ਦੇ ਨਾਲ, Pstet ਦੇ ਨਾਲ ਸੰਬੰਧਿਤ ਹੈ ਜੀ। Pstet ਦੇ ਵਿੱਚ ਹੈਗਾ ਜੀ ਪੰਜਾਬੀ ਲੈਂਗੁਏਜ, ਠੀਕ ਹੈ, ਉਹਦੇ ਨਾਲ ਸੰਬੰਧਿਤ ਇਹ ਟੌਪਿਕ ਹੈ ਜੀ। ਸੋ ਆਪਾਂ ਜਿਹੜਾ ਹੁਣ ਤੱਕ ਜਿਹੜਾ ਪੜ੍ਹ ਚੁੱਕੇ ਹਾਂ ਜੀ, ਆਪਾਂ ਵਿਆਕਰਨ ਦੇ ਅੰਗ, ਵਿਆਕਰਨ ਦੇ ਬਾਰੇ ਦੇ ਵਿੱਚ ਪੜ੍ਹਿਆ ਆਪਾਂ। ਲਾਸਟ ਜਿਹੜੀਆਂ ਵੀਡੀਓਜ਼ ਹੈ ਤੁਹਾਨੂੰ ਮੈਂ ਦੱਸਦਾਂ ਕਿ ਪਲੇਲਿਸਟ, ਜਿਹੜੇ ਬੱਚੇ ਨਵੇਂ ਆਏ ਆ ਉਹਨਾਂ ਨੂੰ ਮੈਂ ਦੱਸਦਾਂ ਕਿ ਜਿਹੜੀ ਪਲੇਲਿਸਟ ਹੈ ਜੀ ਉਹ ਬਣੀ ਹੋਈ ਹੈ। ਸੋ ਪਲੇਲਿਸਟ ਦੇ ਵਿੱਚ ਸੀਕੁਐਂਸ ਵਾਈਜ਼ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਵੀਡੀਓਜ਼ ਹੈ ਉਹ ਅਪਲੋਡ ਕੀਤੀਆਂ ਹੋਈਆਂ ਨੇ। ਸੀਕੁਐਂਸ ਵਾਈਜ਼ ਵੀਡੀਓਜ਼ ਹੈ ਉਹ ਤੁਹਾਡੀ ਜ਼ਰੂਰ ਹੈਲਪ ਕਰਨਗੀਆਂ। ਪਹਿਲਾਂ ਪਿਛਲੀਆਂ ਜਿਹੜੀਆਂ ਵੀਡੀਓਜ਼ ਹੈ ਉਹਨਾਂ ਨੂੰ ਦੇਖੋ, ਫਿਰ ਹੀ ਤੁਹਾਨੂੰ ਅੱਗੇ ਜਾ ਕੇ ਜਿਹੜੀ ਸਮਝ ਹੈ ਉਹ ਲੱਗ ਸਕੇਗੀ। ਸੋ ਆਪਾਂ ਜਿਹੜਾ ਪਿੱਛੇ ਪੜ੍ਹਿਆ ਜੀ, ਆਪਾਂ ਵਿਆਕਰਨ ਦੇ ਬਾਰੇ ਦੇ ਵਿੱਚ ਪੜ੍ਹ ਚੁੱਕੇ ਹਾਂ। ਵਿਆਕਰਨ ਦੇ ਅੰਗ ਪੜ੍ਹੇ ਆਪਾਂ, ਜਿਹਦੇ ਵਿੱਚ ਆਪਾਂ ਧੁਨੀ ਬੋਧ ਦੇ ਬਾਰੇ ਦੇ ਵਿੱਚ ਕੰਪਲੀਟ ਪੜ੍ਹ ਚੁੱਕੇ ਹਾਂ। ਧੁਨੀ ਬੋਧ ਜਿਹਦੇ ਵਿੱਚ ਆਪਾਂ ਸਵਰ ਵਿਅੰਜਨ ਦੇ ਬਾਰੇ ਦੇ ਵਿੱਚ ਪੜ੍ਹਿਆ, ਖੰਡੀ ਅਖੰਡੀ ਦੇ ਬਾਰੇ ਦੇ ਵਿੱਚ ਪੜ੍ਹਿਆ ਆਪਾਂ। ਸੋ ਵਿਆਕਰਨ ਦੇ ਚਾਰ ਅੰਗ ਹੈ, ਜਿਵੇਂ ਤੁਹਾਨੂੰ ਪਤਾ ਜੀ, ਧੁਨੀ ਬੋਧ ਹੈ, ਸ਼ਬਦ ਬੋਧ ਹੈ, ਅਰਥ ਬੋਧ ਹੈ ਤੇ ਵਾਕ ਬੋਧ ਹੈ। ਚਾਰ ਹੈ ਨਾ, ਚਾਰ ਵਿਆਕਰਨ ਦੇ ਅੰਗ ਹੈ। ਜੇਕਰ ਐਗਜ਼ਾਮ ਦੇ ਵਿੱਚ ਵੀ ਆ ਜਾਏ ਤੁਹਾਨੂੰ ਵਿਆਕਰਨ ਦੇ ਕਿੰਨੇ ਅੰਗ ਹੈ, ਤਾਂ ਵਿਆਕਰਨ ਦੇ ਚਾਰ ਅੰਗ ਨੇ: ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਆਪਾਂ ਧੁਨੀ ਬੋਧ ਜਿਹੜਾ ਕੰਪਲੀਟ ਕਰ ਲਿਆ, ਉਹਨੂੰ ਜਿਹੜਾ ਸਮਝ ਲਿਆ। ਹੁਣ ਆਪਾਂ ਜਿਹੜੀ ਇਹਨਾਂ ਨੋਟਸ ਦੇ ਜ਼ਰੀਏ, ਇਹਨਾਂ ਟੌਪ ਇਸ ਟੌਪਿਕ ਦੇ ਵਿੱਚ, ਇਸ ਵੀਡੀਓ ਦੇ ਵਿੱਚ ਜੋ ਟੌਪਿਕ ਹੈ, ਆਪਾਂ ਗੱਲ ਕਰ ਰਹੇ ਹਾਂ ਜੀ ਸ਼ਬਦ ਬੋਧ। ਸੋ ਸ਼ਬਦ ਬੋਧ ਦੇ ਬਾਰੇ ਦੇ ਵਿੱਚ ਆਪਾਂ ਜਿਹੜੀ ਗੱਲ ਹੈ ਉਹ ਕਰਾਂਗੇ। ਸ਼ਬਦ ਬੋਧ ਕੀ ਹੈ, ਸ਼ਬਦ ਬੋਧ ਦੇ ਕਿੰਨੇ ਪ੍ਰਕਾਰ ਨੇ, ਠੀਕ ਹੈ, ਉਹਨਾਂ ਸਭ ਦੇ ਬਾਰੇ ਦੇ ਵਿੱਚ ਆਪਾਂ ਗੱਲ ਕਰਾਂਗੇ। ਸੋ ਫਰਸਟ ਹੈਗਾ ਜੀ ਇਹ ਸ਼ਬਦ ਬੋਧ, ਇਹਦੇ ਬਾਰੇ ਦੇ ਵਿੱਚ ਆਪਾਂ ਪੜਾਂਗੇ। ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਪਲੱਸ ਸੁਤੰਤਰ ਇਕਾਈ ਹੈ। ਸ਼ਬਦ ਬੋਧ ਦਾ ਅਰਥ ਹੈ ਸ਼ਬਦਾਂ ਦਾ ਗਿਆਨ। ਠੀਕ ਹੈ, ਸ਼ਬਦ ਕੀ ਹੈ ਜੀ? ਸ਼ਬਦ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਭਾਸ਼ਾ ਦੀ ਜਿਹੜੀ ਛੋਟੀ ਤੋਂ ਛੋਟੀ ਸਾਰਥਕ ਤੇ ਸੁਤੰਤਰ ਇਕਾਈ ਹੈ ਜੀ ਸ਼ਬਦ ਬੋਧ। ਸ਼ਬਦ ਬੋਧ ਦਾ ਅਰਥ ਹੈ ਸ਼ਬਦਾਂ ਦਾ ਗਿਆਨ। ਵਰਤੋਂ ਦੇ ਆਧਾਰ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਸ਼ਬਦ ਹੈ ਜਿਹੜੇ ਉਹ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਸਾਰਥਕ ਸ਼ਬਦ ਹੁੰਦੇ ਨੇ, ਇੱਕ ਨਿਰਰਥਕ ਸ਼ਬਦ ਹੁੰਦੇ ਨੇ। ਇਹ ਤੇ ਬੇਸਿਕਲੀ ਇੱਕ ਜਿਹੜੀ ਸ਼ਬਦ ਦੀ ਗੱਲ ਹੋ ਰਹੀ ਹੈ, ਹਨਾ। ਧੁਨੀ ਛੋਟੀ ਹੋ ਗਈ, ਹਨਾ। ਆਪਾਂ ਪਹਿਲਾਂ ਧੁਨੀ ਬੋਧ ਪੜ੍ਹ ਕੇ ਆਏ, ਧੁਨੀ ਸਭ ਤੋਂ ਜਿਹੜੀ ਛੋਟੀ ਇਕਾਈ ਹੋ ਗਈ, ਠੀਕ ਹੈ, ਜਿਵੇਂ ਊੜਾ ਐੜਾ ਈੜੀ ਸੱਸਾ ਹਾ, ਮਤਲਬ ਛੋਟੀ ਇਕਾਈ ਹੋ ਗਈ, ਠੀਕ ਹੈ, ਧੁਨੀਆਂ ਹੋ ਜਾਂਦੀਆਂ ਨੇ, ਜਿਹਦੇ ਵਿੱਚ ਆਪਾਂ ਸਵਰ ਧੁਨੀਆਂ ਦੀ ਗੱਲ ਕੀਤੀ ਸੀ, ਆਪਾਂ ਵਿਅੰਜਨ ਧੁਨੀਆਂ ਦੀ ਗੱਲ ਕੀਤੀ ਸੀ। ਇਸੇ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਪਿਛਲੀਆਂ ਜਿਹੜੀਆਂ ਵੀਡੀਓਜ਼ ਆ ਉਹਨਾਂ ਨੂੰ ਜ਼ਰੂਰ ਦੇਖੋ। ਤੁਸੀਂ ਪਿਛਲੀਆਂ ਵੀਡੀਓਜ਼ ਦੇਖ ਕੇ ਆਉਂਗੇ ਤਾਂ ਤੁਹਾਨੂੰ ਅੱਗੇ ਅੱਗੇ ਸੌਖਾ ਜਿਹੜਾ ਸਮਝ ਆ ਉਹ ਲੱਗਦਾ ਜਾਵੇਗਾ, ਠੀਕ ਹੈ। ਧੁਨੀ ਹੈ ਜਿਹੜੀ ਉਹ ਸਭ ਤੋਂ ਛੋਟੀ ਹੈ, ਜਿਹਦੇ ਵਿੱਚ ਆਪਾਂ ਸਵਰ ਵਿਅੰਜਨ ਦੇ ਬਾਰੇ ਦੇ ਵਿੱਚ ਗੱਲ ਕੀਤੀ ਸੀ, ਹਨਾ। ਜਿਵੇਂ ਊੜਾ ਐੜਾ ਈੜੀ ਹੈ, ਉਹ ਸਭ ਤੋਂ ਜਿਹੜੀਆਂ ਛੋਟੀਆਂ ਹੋ ਗਈਆਂ, ਇਦੋਂ ਛੋਟੀਆਂ ਵੀ ਹੁੰਦੀਆਂ ਜੀ, ਉਹਨਾਂ ਦੇ ਬਾਰੇ ਦੇ ਵਿੱਚ ਮੈਂ ਦੱਸਿਆ ਵਾ।
ਠੀਕ ਹੈ। ਇਹ ਊੜਾ ਐੜਾ ਈੜੀ ਹੈ ਨਾ ਧੁਨੀਆਂ, ਇਹ ਦੋ ਛੋਟੀਆਂ ਵੀ ਹੁੰਦੀਆਂ, ਉਹਨਾਂ ਦੇ ਬਾਰੇ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਤੇ ਉਹ ਪਿਛਲੀ ਵੀਡੀਓ ਦੇ ਵਿੱਚ ਆ, ਤਾਂ ਜ਼ਰੂਰ ਦੇਖ ਲਓ। ਇਹ ਕੀ ਹੈ ਜੀ? ਇਹ ਧੁਨੀਆਂ ਨੇ। ਤੇ ਸ਼ਬਦ ਕਿਹੜੇ ਹੁੰਦੇ ਨੇ? ਜਿਵੇਂ ਮੈਂ ਲਿਖ ਦੇਵਾਂ ਜੀ ਇੱਥੇ ਕੁਰਸੀ ਲਿਖਦਾ ਮੈਂ, ਤਾਂ ਇਹ ਕੀ ਹੈ ਜੀ? ਸ਼ਬਦ ਹੈ, ਠੀਕ ਹੈ। ਸ਼ਬਦ ਦੀ ਗੱਲ ਹੋ ਰਹੀ ਹੈ ਤੇ ਕੁਰਸੀ ਲਿਖਦਾ, ਮੇਜ਼ ਲਿਖਦਾ, ਕਿਸ ਦਾ ਨੇਮ ਲਿਖਦਾ, ਤਾਂ ਉਹ ਕੀ ਇੱਕ ਸ਼ਬਦ ਹੈ, ਹਨਾ। ਇਹਨਾਂ ਨੂੰ ਜਦੋਂ ਮਿਲਾ ਕੇ, ਇਹਨਾਂ ਧੁਨੀਆਂ ਨੂੰ ਮਿਲਾ ਕੇ ਜਿਹੜਾ ਸ਼ਬਦ ਆ ਉਹ ਬਣਦੇ ਆ, ਠੀਕ ਹੈ। ਸ਼ਬਦ ਭਾਸ਼ਾ ਦੀ ਜੇਕਰ ਆਪਾਂ ਗੱਲ ਕਰੀਏ, ਜੇਕਰ ਆਪਾਂ ਭਾਸ਼ਾ ਦੀ ਗੱਲ ਕਰੀਏ, ਲੈਂਗੁਏਜ ਦੀ ਗੱਲ ਕਰੀਏ, ਤਾਂ ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਜਿਹੜੀ ਸਾਰਥਕ ਤੇ ਸੁਤੰਤਰ ਇਕਾਈ ਹੈ। ਸੋ ਸ਼ਬਦ ਬੋਧ ਦਾ ਅਰਥ ਹੈ ਸ਼ਬਦਾਂ ਦਾ ਗਿਆਨ। ਜੇਕਰ ਆਪਾਂ ਸ਼ਬਦ ਬੋਧ ਦੀ ਗੱਲ ਕਰੀਏ ਤਾਂ ਸ਼ਬਦ ਬੋਧ ਦਾ ਅਰਥ ਕੀ ਹੈ ਜੀ? ਸ਼ਬਦ ਬੋਧ ਦਾ ਅਰਥ ਕੀ ਹੈ? ਸ਼ਬਦਾਂ ਦਾ ਗਿਆਨ। ਸੋ ਵਰਤੋਂ ਦੇ ਆਧਾਰ ਤੇ ਸ਼ਬਦ ਜਿਹੜੇ ਦੋ ਪ੍ਰਕਾਰ ਦੇ ਹੁੰਦੇ ਹਨ, ਠੀਕ ਹੈ ਜੀ। ਸਾਰਥ ਵਰਤੋਂ ਦੇ ਆਧਾਰ ਤੇ ਦੋ ਪ੍ਰਕਾਰ ਦੇ ਕਿਹੜੇ ਕਿਹੜੇ ਜੀ? ਸਾਰਥਕ ਤੇ ਨਿਰਰਥਕ। ਸੋ ਹੁਣ ਆਪਾਂ ਸਾਰਥਕ ਸ਼ਬਦ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹ ਕੀ ਨੇ? ਜੇ ਸ਼ਬਦ ਦਾ ਅਰਥ ਹੁੰਦਾ ਹੈ ਸਾਰਥਕ ਸ਼ਬਦ ਕਿਹਾ ਜਾਂਦਾ ਹੈ। ਉਦਾਹਰਨ ਦੇ ਤੌਰ ਤੇ ਰੋਟੀ, ਪਾਣੀ, ਮੇਜ਼, ਚਾਹ, ਕੁਰਸੀ, ਸੋਫਾ, ਠੀਕ ਹੈ, ਗਲਾਸ, ਕੌਲੀ, ਪਲੇਟ, ਠੀਕ ਹੈ, ਬੈੱਡ। ਸੋ ਇਹ ਕੀ ਨੇ? ਸਾਰੇ ਸਾਰਥਕ ਸ਼ਬਦ ਨੇ। ਜੇ ਸ਼ਬਦ ਦਾ ਅਰਥ ਹੁੰਦਾ ਹੈ ਸਾਰਥਕ ਸ਼ਬਦ ਕਿਹਾ ਜਾਂਦਾ ਹੈ, ਠੀਕ ਹੈ। ਉਹਦਾ ਕੋਈ ਮੀਨਿੰਗ ਨਿਕਲਦਾ ਹੋਵੇ ਉਸ ਸ਼ਬਦ ਦਾ, ਠੀਕ ਹੈ, ਉਹ ਤਾਂ ਉਹ ਵਾਲੇ ਸ਼ਬਦ ਕਿਹੜੇ ਹੁੰਦੇ ਨੇ? ਸਾਰਥਕ ਸ਼ਬਦ। ਜਿਵੇਂ ਲੈਪਟਾਪ, ਕੰਪਿਊਟਰ, ਠੀਕ ਹੈ, ਹੱਥ, ਪੈਰ। ਸੋ ਇਹ ਸਾਰੇ ਸਾਰੇ ਕੀ ਨੇ? ਸਾਰਥਕ ਸ਼ਬਦ। ਹੁਣ ਤੁਹਾਨੂੰ ਸਮਝ ਲੱਗੇਗੀ ਸਾਰਥਕ ਸ਼ਬਦ ਕੀ ਹੁੰਦੇ ਨੇ। ਨਿਰਰਥਕ ਨੂੰ ਪੜੋਗੇ ਤਾਂ ਫਿਰ ਸਮਝ ਲੱਗੇਗੀ। ਨਿਰਰਥਕ ਸ਼ਬਦ ਕੀ ਨੇ? ਜੇ ਸ਼ਬਦ ਦਾ ਕੋਈ ਅਰਥ ਹੀ ਨਹੀਂ ਹੁੰਦਾ, ਉਹਨਾਂ ਸ਼ਬਦਾਂ ਦਾ ਕੋਈ ਅਰਥ ਨਹੀਂ ਹੁੰਦਾ, ਉਹਨਾਂ ਨੂੰ ਨਿਰਰਥਕ ਸ਼ਬਦ ਕਿਹਾ ਜਾਂਦਾ। ਉਦਾਹਰਨ ਦੇ ਤੌਰ ਤੇ ਆਪਾਂ ਕਹਿ ਦਿੰਦੇ ਹਾਂ ਨਾ ਰੋਟੀ ਰਾਟੀ, ਪਿੱਛੇ ਆਪਾਂ ਲਗਾ ਦਿੰਦੇ ਹਾਂ ਰਾਟੀ, ਹੈ ਨਾ, ਰੋਟੀ ਰਾਟੀ। ਸੋ ਇਹ ਕੀ ਹੈ? ਨਿਰਰਥਕ ਸ਼ਬਦ ਹੈ, ਠੀਕ ਹੈ। ਪਾਣੀ ਧਾਣੀ, ਸੋ ਪਾਣੀ ਧਾਣੀ ਲਿਖਿਆ ਜੀ, ਧਾਣੀ ਹੈ। ਪਾਣੀ ਕੀ ਹੋ ਗਿਆ? ਸਾਰਥਕ ਸ਼ਬਦ, ਉਹਦਾ ਕੋਈ ਮੀਨਿੰਗ ਹੈ। ਧਾਣੀ ਕੀ ਹੋਇਆ? ਉਹਦਾ ਕੋਈ ਅਰਥ ਹੀ ਨਹੀਂ ਹੈ, ਠੀਕ ਹੈ। ਨਾਲ ਸ਼ਬਦ ਦੇ ਨਾਲ ਜਿਹੜੇ ਜੁੜ ਜਾਂਦੇ ਆ, ਜਿਵੇਂ ਮੇਜ਼ ਮੂਜ, ਆਪਾਂ ਕਹਿ ਦਿੰਦੇ ਹਾਂ ਮੇਜ਼ ਮੂਜ ਕਿੱਥੇ ਪਿਆ ਵਾ, ਹੈ ਨਾ। ਮੇਜ਼ ਤਾਂ ਹੋ ਗਿਆ ਜੀ ਸਾਰਥਕ ਸ਼ਬਦ, ਉਹਦਾ ਕੋਈ ਮੀਨਿੰਗ ਹੈਗਾ, ਠੀਕ ਹੈ। ਤੇ ਮੂਜ ਕੀ ਹੁੰਦਾ? ਇਹ ਨਿਰਰਥਕ ਸ਼ਬਦ ਹੈ, ਠੀਕ ਹੈ। ਜਿਵੇਂ ਆਪਾਂ ਕਹਿੰਦੇ ਚਾਹ ਚੂ, ਚਾਹ ਚੂ ਬਣਾਈਏ ਕਿ ਨਹੀਂ, ਹਨਾ, ਆਪਾਂ ਕਹਿ ਦਿੰਦੇ ਚਾਹ ਚੂ ਬਣਾਈਏ ਕਿ ਨਹੀਂ। ਚਾਹ ਕੀ ਹੋ ਗਿਆ ਜੀ? ਚਾਹ ਹੈਗਾ ਸਾਰਥਕ ਸ਼ਬਦ, ਤੇ ਚੂ ਇਹ ਤਾਂ ਕੁਛ ਵੀ ਨਹੀਂ ਹੈਗਾ, ਹਨਾ, ਇਹਦਾ ਕੋਈ ਮੀਨਿੰਗ ਥੋੜ੍ਹੀ ਹੈ ਇਹਦਾ। ਮਤਲਬ ਸ਼ਬਦਾਂ ਦੇ ਨਾਲ ਇਹਨਾਂ ਦੀ ਜਿਹੜੀ ਵਰਤੋਂ ਹੈ ਉਹ ਹੋ ਰਹੀ ਹੈ, ਹਨਾ, ਉਹਨਾਂ ਦਾ ਕੋਈ ਮੀਨਿੰਗ ਨਹੀਂ ਹੈਗਾ। ਤੇ ਜਿਨ੍ਹਾਂ ਦਾ ਕੋਈ ਮੀਨਿੰਗ ਨਹੀਂ ਨਿਕਲਦਾ ਉਹ ਕੀ ਹੁੰਦੇ ਨੇ ਜੀ? ਨਿਰਰਥਕ ਸ਼ਬਦ। ਬਟ ਇਹ ਫਲੋ ਦੇ ਵਿੱਚ ਇਹਨਾਂ ਨੂੰ ਜਿਹੜਾ ਬੋਲ ਲਿਆ ਜਾਂਦਾ ਹੈ। ਸਾਰਥਕ ਸ਼ਬਦ ਜਿਨ੍ਹਾਂ ਦਾ ਮੀਨਿੰਗ ਹੁੰਦਾ ਹੈ, ਨਿਰਰਥਕ ਸ਼ਬਦ ਜਿਨ੍ਹਾਂ ਦਾ ਜਿਹੜਾ ਕੋਈ ਵੀ ਜਿਹੜਾ ਮੀਨਿੰਗ ਹੈ ਉਹ ਨਹੀਂ ਹੁੰਦਾ। ਹਾਂਜੀ, ਅੱਗੇ ਆ ਜਾਓ ਜੀ। ਹੁਣ ਨੈਕਸਟ ਆਪਾਂ ਜੇਕਰ ਗੱਲ ਕਰੀਏ, ਹੁਣ ਆਪਾਂ ਇੱਥੇ ਜਿਹੜੀ ਸਾਰਥਕ ਦੀ ਗੱਲ ਕਰਨੀ ਹੈ, ਇਹ ਵਾਲਾ ਜਿਹੜਾ ਸਾਰਥਕ ਹੈ ਨਾ ਆਪਾਂ ਪੜ੍ਹਿਆ, ਜਿਨ੍ਹਾਂ ਦਾ ਮੀਨਿੰਗ ਹੁੰਦਾ ਉਹਦੀ ਗੱਲ ਆਪਾਂ ਕਰਨੀ ਹੈ, ਠੀਕ ਹੈ।
ਸੋ ਸਾਰਥਕ ਸ਼ਬਦ ਅੱਗੋਂ ਜਿਹੜੇ ਅੱਠ ਤਰ੍ਹਾਂ ਦੇ ਹੁੰਦੇ ਆ। ਜੇਕਰ ਆਪਾਂ ਸਾਰਥਕ ਸ਼ਬਦ ਦੀ ਗੱਲ ਕਰੀਏ ਤਾਂ ਸਾਰਥਕ ਸ਼ਬਦ ਜਿਹੜੇ ਅੱਗੋਂ ਅੱਠ ਤਰ੍ਹਾਂ ਦੇ ਹੁੰਦੇ ਨੇ, ਠੀਕ ਹੈ। ਪੁੱਛ ਲੈਂਦੇ ਐਗਜ਼ਾਮ ਦੇ ਵਿੱਚ ਸਾਰਥਕ ਸ਼ਬਦ ਕਿੰਨੇ ਪ੍ਰਕਾਰ ਦੇ ਨੇ, ਠੀਕ ਹੈ। ਤਾਂ ਸਾਰਥਕ ਸ਼ਬਦਾਂ ਦੀ ਗੱਲ ਕਰੀਏ ਤਾਂ ਇਹ ਅੱਗੋਂ ਜਿਹੜੇ ਅੱਠ ਤਰ੍ਹਾਂ ਦੇ ਹਨ। ਸੋ ਨੈਕਸਟ ਹੈ ਜੀ ਸਾਰਥਕ ਸ਼ਬਦ ਸ਼੍ਰੇਣੀਆਂ। ਜੇਕਰ ਇਦਾਂ ਪੁੱਛ ਲਾਂਗੇ ਸਾਰਥਕ ਸ਼ਬਦ ਸ਼੍ਰੇਣੀਆਂ ਕਿੰਨੇ ਕਿੰਨੀਆਂ ਨੇ, ਉਹ ਵੀ ਅੱਠ ਤਰ੍ਹਾਂ ਦੀਆਂ ਹਨ। ਸੋ ਸਾਰਥਕ ਸ਼ਬਦ ਸ਼੍ਰੇਣੀਆਂ ਵੀ ਅੱਠ ਤਰ੍ਹਾਂ ਦੀਆਂ ਹਨ, ਸਾਰਥਕ ਸ਼ਬਦ ਵੀ ਅੱਗੋਂ ਅੱਠ ਤਰ੍ਹਾਂ ਦੇ ਹਨ। ਥਰਡ ਆ ਜੀ ਵਿਆਕਰਨ ਦੇ ਆਧਾਰ ਤੇ ਸ਼ਬਦ ਅੱਠ ਤਰ੍ਹਾਂ ਦੇ ਹਨ। ਸੋ ਵਿਆਕਰਨ ਦੀ ਜੇਕਰ ਆਪਾਂ ਗੱਲ ਕਰੀਏ, ਵਿਆਕਰਨ ਦੀ ਗੱਲ ਕਰੀਏ ਤਾਂ ਵਿਆਕਰਨ ਦੇ ਆਧਾਰ ਤੇ ਵੀ ਜਿਹੜੇ ਸ਼ਬਦ ਹੈ ਜੀ ਉਹ ਅੱਠ ਤਰ੍ਹਾਂ ਦੇ ਹਨ। ਸੋ ਸ਼ਬਦਾਂ ਦੇ ਵਰਗਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਵੀ ਅੱਠ ਹੁੰਦੇ ਹਨ। ਸੋ ਸਾਰਥਕ ਸ਼ਬਦ ਅੱਗੋਂ ਅੱਠ ਤਰ੍ਹਾਂ ਦੇ ਹਨ, ਸਾਰਥਕ ਸ਼ਬਦ ਸ਼੍ਰੇਣੀਆਂ ਵੀ ਅੱਠ ਤਰ੍ਹਾਂ ਦੀਆਂ ਹਨ, ਵਿਆਕਰਨ ਦੇ ਆਧਾਰ ਤੇ ਸ਼ਬਦ ਵੀ ਅੱਠ ਤਰ੍ਹਾਂ ਦੇ ਹਨ ਤੇ ਸ਼ਬਦਾਂ ਦੇ ਵਰਗਾਂ ਦੀ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਅੱਠ ਤਰ੍ਹਾਂ ਦੇ ਨੇ, ਠੀਕ ਹੈ। ਇਹਦੇ ਵਿੱਚੋਂ ਕਿਸੇ ਵੀ ਆਧਾਰ ਤੇ ਤੁਹਾਨੂੰ ਜਿਹੜਾ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛ ਲੈਣ, ਸ਼ਬਦਾਂ ਦੇ ਵਰਗ ਅੱਠ, ਵਿਆਕਰਨ ਦੇ ਆਧਾਰ ਤੇ ਸ਼ਬਦ ਅੱਠ, ਸਾਰਥਕ ਸ਼ਬਦ ਇਕਾਈਆਂ ਅੱਠ, ਸਾਰਥਕ ਸ਼ਬਦ ਕਿੰਨੇ ਪ੍ਰਕਾਰ ਦੇ ਨੇ ਅੱਠ, ਠੀਕ ਹੈ। ਸਭ ਦਾ ਆਨਸਰ ਅੱਠ ਆਵੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਸਾਰਥਕ ਸ਼ਬਦ ਅੱਠ ਨੇ ਜਿਹੜੇ ਉਹ ਕਿਹੜੇ ਕਿਹੜੇ ਨੇ, ਠੀਕ ਹੈ। ਫਰਸਟ ਆ ਗਿਆ ਜੀ ਨਾਮ, ਸੈਕਿੰਡ ਪੜਨਾਮ, ਥਰਡ ਵਿਸ਼ੇਸ਼ਣ, ਉਸ ਤੋਂ ਬਾਅਦ ਕਿਰਿਆ, ਉਸ ਤੋਂ ਬਾਅਦ ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਕ। ਤੁਹਾਨੂੰ ਇਦਾਂ ਹੀ ਪੁੱਛ ਸਕਦੇ ਨੇ ਹੇਠਲੇ ਦਿਆਂ ਦੇ ਵਿੱਚੋਂ ਜਿਹੜੀਆਂ ਨੇ ਜਿਹੜੀ ਹੈ ਸਾਰਥਕ ਇਕਾਈ, ਸਾਰਥਕ ਸ਼ਬਦ ਦੱਸੋ ਕਿਹੜਾ ਵਾ, ਠੀਕ ਹੈ। ਠੀਕ ਹੈ, ਅੱਗੋਂ ਸਾਰਥਕ ਸ਼ਬਦ ਕਿੰਨੀ ਪ੍ਰਕਾਰ ਦੇ ਨੇ ਇਦਾਂ ਪੁੱਛਿਆ ਜਾ ਸਕਦਾ, ਅੱਠ, ਠੀਕ ਹੈ। ਸੋ ਸ਼ਬਦ ਬੋਧ ਕਿੰਨੇ ਨੇ? ਸ਼ਬਦ ਬੋਧ ਦੋ ਨੇ, ਸਾਰਥਕ ਤੇ ਨਿਰਾਰਥਕ। ਸਾਰਥਕ ਸ਼ਬਦ ਕਿੰਨੇ ਨੇ? ਅੱਠ ਨੇ। ਆਪਸ਼ਨ ਦੇ ਕੇ ਪੁੱਛ ਸਕਦੇ ਨੇ ਇਹਨਾਂ ਦੇ ਵਿੱਚੋਂ ਚੁਣੋ ਕਿਹੜਾ ਜਿਹੜਾ ਸਾਰਥਕ ਸ਼ਬਦ ਹੈ ਦੇ ਨਾਲ ਸੰਬੰਧਿਤ ਹੈ। ਤਾਂ ਇਹ ਤੁਸੀਂ ਯਾਦ ਰੱਖਣੇ, ਇੱਕ ਤਾਂ ਨਾਮ ਹੋ ਗਿਆ, ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਕ, ਠੀਕ ਹੈ। ਇਹ ਵਾਲੇ ਹੈਗੇ ਆ ਜੀ ਸਾਰਥਕ ਸ਼ਬਦ, ਠੀਕ ਹੈ। ਤੇ ਨਾਮ ਕਿੰਨੀਆਂ, ਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਅੱਗੋਂ ਪੰਜ ਕਿਸਮਾਂ ਹੁੰਦੀਆਂ ਨੇ। ਬਹੁਤ ਸੌਖੇ ਤਰੀਕੇ ਦੇ ਨਾਲ ਇੱਥੇ ਲਿਖਿਆ ਕਿਉਂਕਿ ਕੁਐਸਚਨ ਪੁੱਛ ਲੈਂਦੇ ਆ, ਨਾਮ ਦੀਆਂ ਕਿੰਨੀਆਂ ਕਿਸਮਾਂ ਨੇ, ਪੜਨਾਮ ਦੀਆਂ ਕਿੰਨੀਆਂ ਕਿਸਮਾਂ ਨੇ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ, ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਨੇ, ਠੀਕ ਹੈ। ਨਾਮ ਕਿੰਨ ਦੀਆਂ ਕਿੰਨੀਆਂ ਕਿਸਮਾਂ ਨੇ? ਪੰਜ ਹੈ ਜੀ। ਪੜਨਾਮ ਦੀਆਂ ਕਿੰਨੀਆਂ ਕਿਸਮਾਂ ਨੇ? ਛੇ ਨੇ। ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ? ਪੰਜ ਨੇ। ਕਿਰਿਆ ਦੀਆਂ ਕਿੰਨੀਆਂ ਕਿਸਮਾਂ ਨੇ? ਦੋ ਨੇ। ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ? ਅੱਠ ਨੇ। ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਨੇ? ਤਿੰਨ ਨੇ। ਯੋਜਕ ਦੀਆਂ ਕਿੰਨੀਆਂ ਕਿਸਮਾਂ ਨੇ? ਦੋ ਨੇ। ਤੇ ਵਿਸਮਕ ਦੀਆਂ ਕਿੰਨੀਆਂ ਨੇ? ਨੌ ਨੇ। ਇਹਨਾਂ ਨੂੰ ਯਾਦ ਜ਼ਰੂਰ ਕਰ ਲਓ ਜੀ, ਪੰਜ ਛੇ ਪੰਜ, ਠੀਕ ਹੈ, ਪੰਜ ਛੇ ਪੰਜ ਦੋ, ਪੰਜ ਛੇ ਪੰਜ ਦੋ, ਅੱਠ ਤਿੰਨ ਦੋ ਨੌ, ਅੱਠ ਤਿੰਨ ਦੋ ਨੌ। ਸੋ ਇਹ ਸਾਰਥਕ ਸ਼ਬਦ ਹੈ ਜੀ, ਇਹ ਅੱਠ ਜਿਹੜੇ ਆ ਤਰ੍ਹਾਂ ਦੇ ਨੇ, ਠੀਕ ਹੈ ਜੀ।
ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਕ। ਸੋ ਇੰਨਾ ਆਪਾਂ ਇੱਕ ਵਾਰੀ ਅੱਜ ਇਸ ਦੀ ਵੀਡੀਓ, ਅੱਜ ਇਹ ਵਾਲੀ ਵੀਡੀਓ ਦੇ ਵਿੱਚ ਪੜਾਂਗੇ। ਅੱਗੋਂ ਆਪਾਂ ਜਿਹੜੇ ਇਹ ਵਾਲੇ ਸਾਰਥਕ ਜਿਹੜੇ ਸ਼ਬਦ ਹੈ ਨਾ, ਜਿਵੇਂ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਡਿਟੇਲ ਦੇ ਵਿੱਚ ਪੜਾਂਗੇ, ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੇ ਕੁਐਸਚਨ ਹੈ ਉਹ ਪੁੱਛੇ ਜਾਂਦੇ ਨੇ। ਸੋ ਆਪਾਂ ਇਹਨਾਂ ਨੂੰ ਅਲੱਗ-ਅਲੱਗ ਅੱਗੋਂ ਜਿਹੜਾ ਕਵਰ ਹੈ ਉਹ ਕਰਾਂਗੇ। ਨੈਕਸਟ ਵੀਡੀਓ ਵਿੱਚ ਤੁਹਾਨੂੰ ਜਿਹੜਾ ਨਾਮ ਮਿਲੇਗਾ ਤੇ ਉਸ ਤੋਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਪੜਨਾਮ ਦੇ ਬਾਰੇ ਦੇ ਵਿੱਚ ਜਿਹੜੀ ਡਿਟੇਲ ਹੈ ਉਹ ਮਿਲੇਗੀ। ਇਹਨਾਂ ਦੀਆਂ ਕਿਸਮਾਂ ਤੁਸੀਂ ਜ਼ਰੂਰ ਯਾਦ ਰੱਖਣੀਆਂ ਜੀ, ਕਿੰਨੀਆਂ ਜਿਹੜੀਆਂ ਕਿਸਮਾਂ ਨੇ, ਨਾਮ ਦੀਆਂ ਕਿੰਨੀਆਂ ਨੇ, ਪੜਨਾਮ ਦੀਆਂ ਕਿੰਨੀਆਂ ਨੇ, ਕਿਉਂਕਿ ਇੱਥੋਂ ਜਿਹੜੇ ਕੁਐਸਚਨ ਹੈ ਇਹ ਪੁੱਛੇ ਜਾਂਦੇ ਨੇ। ਸੋ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ WhatsApp group ਦੇ ਵਿੱਚ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੇ ਜੇਕਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਮੇਰੇ ਵੱਲੋਂ ਬਣਾਈਆਂ ਜਾਂਦੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। Thanks for watching.